ਇੱਕ ਬੀਬੀ ਆ ਜਿਹਨੂੰ ਬੀਜੇਪੀ ਨੇ ਮੰਤਰੀ ਬਣਾਇਆ, ਵੈਸੇ ਤਾਂ ਹਰੀ ਹੈ, ਪਰ ਹਰੇ ਹੋਏ ਬੰਦੇ ਕੋ ਹੈਗਾ ਸੀ ਬਿੱਟੂ, ਉਹਨੂੰ ਵੀ ਬਣਾਤਾ ਤੇ ਉਹ ਬੀਬੀ ਨੂੰ ਬਣਾਤਾ। ਇਹ ਨਾ ਕੰਗਣਾ ਰਣੌਤ, ਨਾ ਅਕਲ ਤੇ ਨਾ ਮੌਤ, ਉਹਨੂੰ ਕੋਈ ਕਿਸੇ ਵੀ ਕਿਸਮ ਦੀ ਅਕਲ ਮੌਤ ਨਹੀਂ, ਉਹਨੂੰ ਬਣਾਤਾ ਮੰਤਰੀ। ਉਹਨੇ ਇੱਕ ਬਣਾਈ ਆ ਮੂਵੀ ਐਮਰਜੈਂਸੀ, ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਆਪ ਜੀ ਨੂੰ ਪਤਾ ਹੈ ਚੁਰਾਸੀ ਦਾ ਅਟੈਕ ਜਿਹਨੂੰ ਆਪਾਂ ਕਹਿੰਦੇ, ਚੁਰਾਸੀ ਨਾ ਤੇ ਭੁੱਲਣ ਯੋਗ ਹੈ ਤੇ ਨਾ ਭੁਲਾਉਣ ਯੋਗ ਹੈ। ਉਹ ਮੋਦੀ ਨੂੰ ਖੁਸ਼ ਕਰਨ ਦੇ ਵਿੱਚ ਲੱਗੀ ਹੈ, ਪਰ ਉਸ ਬੀਬੀ ਨੂੰ ਇਹ ਨਹੀਂ ਪਤਾ ਵੀ ਤੂੰ ਆਪਦੀਆਂ ਜੜ੍ਹਾਂ ਖੁਦ ਵੱਢ ਰਹੀ ਹੈ। ਉਹਨੇ ਇੱਕ ਫਿਲਮ ਬਣਾਈ ਹੈ ਐਮਰਜੈਂਸੀ, ਤੇ ਐਮਰਜੈਂਸੀ ਫਿਲਮ ਦੇ ਵਿੱਚ ਜਿਸ ਬੰਦੇ ਨੂੰ ਮਰਦੇ ਮੁਜਾਹਿਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਕਰੈਕਟਰ ਦਿੱਤਾ ਹੈ, ਉਹਦਾ ਆਪ ਦਾ ਹੀ ਕੋਈ ਕਰੈਕਟਰ ਨਹੀਂ, ਉਹਨੂੰ ਮਰਦ ਭਿੰਡਰਾਂ ਵਾਲੇ ਦਾ ਕਰੈਕਟਰ ਦਿੱਤਾ ਹੈ ਜੀ। ਔਰ ਉਹਦੇ ਵਿੱਚ ਨੀਚਾ ਵਿਖਾਇਆ ਗਿਆ ਜਿੰਨੀ ਕੁ ਉਹਨਾਂ ਨੇ ਫਿਲਮਾਈ, ਜਿਹੜਾ ਟ੍ਰੇਲਰ ਉਹਨਾਂ ਦਾ ਚੱਲ ਰਿਹਾ, ਅਸੀਂ ਸਾਂਝਾ ਕਰ ਰਹੇ ਸੀ ਮੈਂ ਤੇ ਵੀਰ, ਉਹਨੂੰ ਵੇਖ ਰਿਹਾ ਸੀ ਮੈਂ। ਉਹਦੇ ਉੱਪਰ ਵੱਖ-ਵੱਖ ਸੰਸਥਾਵਾਂ ਨੇ ਬਿਆਨ ਵੀ ਦਿੱਤੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਹੁਕਮਨਾਮਾ ਜਾਰੀ ਹੋਇਆ ਹੈ ਵੀ ਇਹ ਜਿਹੜੀ ਫਿਲਮ ਹੈ ਇਹਨੂੰ ਰਿਲੀਜ਼ ਨਾ ਕੀਤਾ ਜਾਵੇ। ਜੇ ਇਹਨੂੰ ਤੁਸੀਂ ਬਿਜ਼ਨਸ ਦੇ ਤੌਰ ਤੇ ਰਿਲੀਜ਼ ਕਰਦੇ ਹੋ ਤੇ ਜਿਹੜੇ ਸੀਨ ਇਹਦੇ ਵਿੱਚ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਸਤੇ ਪਾਏ ਗਏ ਨੇ ਉਹਨਾਂ ਨੂੰ ਕੱਟ ਦਿੱਤਾ ਜਾਵੇ, ਨਹੀਂ ਤੇ ਮਾਹੌਲ ਜਿਹੜਾ ਉਹ ਗਰਮ ਹੋਵੇਗਾ। ਮੇਰੀ ਇਹ ਆਵਾਜ਼ ਸੋਸ਼ਲ ਮੀਡੀਆ ਦੇ ਰਾਹੀਂ ਜੇ ਉਸ ਬੀਬੀ ਤੱਕ ਜਾਂਦੀ ਹੋਵੇ ਤੇ ਮੈਂ ਉਹਨੂੰ ਦੱਸ ਦੇਣਾ ਚਾਹੁੰਦਾ ਵੀ ਜਿਹਦਾ ਰੋਲ ਤੂੰ ਅਦਾ ਕਰ ਰਹੀ ਹੈ ਨਾ ਇੰਦਰਾ ਗਾਂਧੀ, ਉਸ ਗਾਂਧੀ ਕੇ ਟੱਬਰ ਤੋਂ ਇਹਨਾਂ ਮਰਦਾਂ ਦੀ ਜੁਰਤ ਬਾਰੇ ਪਤਾ ਕਰ ਲਈ ਵੀ ਇਹਨਾਂ ਉਸ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਇੱਕ ਵਾਰ ਉਹਨਾਂ ਦੀ ਹਿਸਟਰੀ ਜ਼ਰੂਰ ਪੜ੍ਹ ਲਈ। ਅੱਜ ਤੱਕ ਗਾਂਧੀ ਕਾ ਪਰਿਵਾਰ ਬੜਾ ਬੜਾ ਉੱਠਦਾ ਹੈ, ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਤੇ ਜਿੰਨੇ ਵੀ ਇਸ ਗੁਰੂ ਘਰ ਦੇ ਨਾਲ ਮੱਥਾ ਲਾਇਆ, ਚੁਰਾਸੀ ਦੀ ਖੇਡ ਚੱਲੀ ਹੈ, ਜਿੰਨੇ ਵੀ ਮੱਥਾ ਲਾਇਆ, ਭਾਵੇਂ ਉਹ ਅਬਦਾਲੀ ਹੈ, ਭਾਵੇਂ ਉਹ ਔਰੰਗਾ ਹੈ, ਉਹਦੀ ਹਾਲਾਤ ਕੀ ਹੋਏ ਇੱਕ ਵਾਰ ਹਿਸਟਰੀ ਤੇ ਝਾਤ ਮਾਰ ਲਈ। ਐਵੇਂ ਚੰਦ ਛਿੱਲੜ ਕਮਾਉਣ ਦੀ ਖਾਤਰ ਆਪਣੀ ਛਿੱਲ ਨਾ ਲਵਾ ਬਈ, ਅੱਗੇ ਤੇ ਤੂੰ ਗਈ ਬਚ, ਅੱਗੇ ਤੇਰੇ ਵੱਜਾ ਇੱਕੋ ਹੀ ਲੱਫੜ, ਇੱਕੋ ਹੀ ਚਪੇੜ ਵੱਜੀ ਸੀ, ਉਹਦਾ ਸੀ ਆਗਾਜ਼ ਤੋਂ ਭਾਵ ਸੀ ਵੀ ਤੈਨੂੰ ਉਹਨਾਂ ਸੰਕੇਤ ਦਿੱਤਾ ਸੀ ਵੀ ਸੁਧਰ ਜਾ, ਸਮਝ ਜਾ, ਪਰ ਕਹਿੰਦੇ ਜਦੋਂ ਕੁੱਤੇ ਦੀ ਮੌਤ ਆਉਂਦੀ ਫਿਰ ਮਸੀਤ ਤੇ ਚੜ੍ਹ ਕੇ ਮੂਤਦਾ। ਉਹ ਗੱਲ ਇਹਨਾਂ ਨੇ ਕੀਤੀ ਹੈ। ਇਸ ਕਹਾਣੀ ਨੂੰ ਇਸ ਤਰ੍ਹਾਂ ਫਿਲਮਾਇਆ ਗਿਆ, ਉਹਦਾ ਫਿਲਮਾਂਕਣ ਕੀਤਾ ਗਿਆ, ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੀ ਹੈ। ਬੀਬੀ ਨੂੰ ਦੱਸਣਾ ਚਾਹੁੰਦੇ ਆ ਵੀ ਬੀਬੀ, ਇਸ ਗੁਰੂ ਦੇ ਖਾਲਸੇ ਦੀ ਜਿਹੜੀ ਜੁਰਤ ਹੈ, ਉਸ ਜੁਰਤ ਦਾ ਤੈਨੂੰ ਅੰਦਾਜ਼ਾ ਨਹੀਂ, ਇਸ ਕਰਕੇ ਤੂੰ ਇੰਦਰਾ ਬਣੀ ਹੈ। ਜੇ ਤੂੰ ਇਸ ਨੂੰ ਰਿਲੀਜ਼ ਕੀਤਾ ਉਹਨਾਂ ਸੀਨਾਂ ਦੇ ਤਹਿਤ, ਤੇ ਆਪਣਾ ਤੂੰ ਬਿਨਾਂ ਕਰਕੇ ਕਰੀਂ, ਪਹਿਲਾਂ ਆਪਣੇ ਅੰਦਰ ਝਾਤ ਮਾਰਨੀ ਔਰ ਉਹਦੀ ਹਿਸਟਰੀ ਪੜ੍ਹ ਲਈ ਵੀ ਉਹ ਕਿੰਨੇ ਕੁ ਦਿਨ ਜਿੰਦਾ ਰਹੀ। ਇਸ ਕਰਕੇ ਤੂੰ ਇਹਨਾਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵੀਂ ਨਹੀਂ, ਤਾਂ ਜੇ ਤੂੰ ਜਿਉਂਦਾ ਹੀ ਰਹਿਣਾ ਚਾਹੁੰਦੀ ਹੈ, ਫਿਰ ਤੂੰ ਮਾਫੀ ਮੰਗਣੀ ਹੈ, ਸਾਰਾ ਕੁਝ ਕਰਨਾ ਹੈ, ਤੇ ਫਿਰ ਜਿਹੜੇ ਸੀਨ ਉਹ ਗਲਤ ਪਾਏ ਨੇ, ਜਿਸ ਤਰੀਕੇ ਦੇ ਨਾਲ ਉਹ ਫਿਲਮਾਇਆ ਗਿਆ ਹੈ, ਉਹ ਦੁਨੀਆ ਦੇ ਵਿੱਚ ਤੂੰ ਰੱਖਣਾ ਚਾਹੁੰਦੀ ਹੈ ਮਰਦ ਭਿੰਡਰਾਂ ਵਾਲੇ ਦਾ ਕਰੈਕਟਰ, ਤੇ ਯਾਦ ਰੱਖੀ ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਾਰਾ ਕੁਝ ਦੱਸਿਆ। ਅਨੰਦਪੁਰ ਸਾਹਿਬ ਦਾ ਮਤਾ ਆ, ਮੈਂ ਬੇਨਤੀ ਕਰਕੇ ਉਹ ਕਵਿਤਾ ਲਾ ਕੇ ਤੁਹਾਡੇ ਕੋਲੋਂ ਖਿਮਾ ਦੇ ਜਾਚਕ ਹੋ ਜਾਣਾ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਖਿਆ, ਮੈਂ ਬਰਾਬਰ ਦਾ ਸ਼ਹਿਰੀ ਤੇ ਬਰਾਬਰ ਦਾ ਸ਼ਰੀਕ ਬਣ ਕੇ ਰਹਿਣਾ ਚਾਹੁੰਦਾ। ਜੇ ਦੂਜਿਆਂ ਨੂੰ ਸਹੂਲਤਾਂ ਤੁਸੀਂ ਬਾਈ ਰਾਜ ਦੇ ਬਾਈ ਧਾਰ ਦੇ ਜਿਹੜੇ ਪਹਾੜੀ ਰਾਜੇ ਨੇ ਉਹਨਾਂ ਨੂੰ ਸੁੱਖ ਸਹੂਲਤਾਂ ਦੇ ਸਕਦੇ ਹੋ, ਮੁਗਲਿਆ ਸਲਤਨਤ ਜਿਹੜੀ ਹੈ ਉਹਨਾਂ ਨੂੰ ਉਹ ਸੁੱਖ ਸਹੂਲਤਾਂ ਦੇ ਸਕਦੀ ਹੈ, ਤੇ ਸਾਨੂੰ ਕਿਉਂ ਨਹੀਂ ਦੇ ਸਕਦੀ ਸਰਕਾਰ? ਭਿੰਡਰਾਂ ਵਾਲੇ ਨੇ ਕੁਝ ਗਲਤ ਨਹੀਂ ਸੀ ਕੀਤਾ। ਮਰਦ ਨੇ ਆਖਿਆ ਸੀ, ਮੈਂ ਬਰਾਬਰ ਦਾ ਸ਼ਹਿਰੀ, ਬਰਾਬਰ ਦਾ ਸ਼ਰੀਕ ਬਣ ਕੇ ਰਹਿਣਾ ਚਾਹੁੰਦਾ ਹੈ। ਉਹੀ ਮਤਾ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਸੀ, ਮਰਦ ਨੇ ਉਹੀ ਨਾਲ ਲਾ ਕੇ ਤੇ ਇੰਦਰਾ ਨੂੰ ਇੱਕ ਪੱਤਰਕਾ ਲਿਖੀ ਸੀ, ਇੱਕ ਚਿੱਠੀ ਲਿਖੀ ਸੀ। ਉਸ ਚਿੱਠੀ ਵਿੱਚ ਲਿਖਿਆ ਸੀ, ਇੱਕ ਹਿੰਦੂ ਚਾਰ ਗ੍ਰਨੇਡ, ਵੀਹ ਗੋਲੀਆਂ ਤੇ ਦੋ ਰਿਵਾਲਵਰ ਬਿਨਾਂ ਲਾਇਸੈਂਸ ਤੋਂ ਰੱਖ ਸਕਦਾ ਹੈ, ਉਹਨੂੰ ਦੋ ਕਤਲ ਮਾਫ ਹੋ ਸਕਦੇ ਨੇ, ਤੇ ਫਿਰ ਇੱਕ ਸਿੱਖ ਨੂੰ ਕਿਉਂ ਨਹੀਂ ਹੋ ਸਕਦੇ? ਵਿਤਕਰਾ ਕਿਉਂ ਬਈ? ਉਹਨਾਂ ਨੂੰ ਤੁਸੀਂ ਕਰਤਾ ਤੇ ਸਾਡੇ ਤੇ ਲਾਇਸੈਂਸਾਂ ਤੇ ਵੀ ਪਾਬੰਦੀਆਂ। ਇਸ ਕਰਕੇ ਬੇਨਤੀ ਹੈ, ਜੇ ਤੁਸੀਂ ਹੱਕ ਲੈਣੇ ਨੇ ਨਾ, ਆਪਣੇ ਹੱਕਾਂ ਦੀ ਗੱਲ ਕਰਨੀ ਹੈ, ਤੇ ਬੇਨਤੀ ਕਰਨੀ ਚਾਹੁੰਦਾ, ਇਹਦੇ ਨਾਲ ਸੱਚ ਦੇ ਨਾਲ ਤੁਹਾਨੂੰ ਖੜਨਾ ਪੈਣਾ ਹੈ। ਰਾਜ ਤੁਹਾਨੂੰ ਮਿਲਣਾ ਸ਼ਸਤਰਾਂ ਨਾਲ, ਸ਼ਸਤਰਨ ਕੇ ਅਧੀਨ ਹੈ ਕੋਊ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਸਾਡੇ ਘਰ ਦੇ ਕੁੱਤੇ ਨੂੰ ਮਾਰਨ ਨੂੰ ਸੋਟਾ ਨਹੀਂ ਲੱਭਦਾ, ਐਵੇਂ ਹੀ ਹੈ ਜੀ। ਇਸ ਕਰਕੇ ਬੇਨਤੀ ਕਰ, ਜੰਗੀ ਤੋਂ ਜੰਗੀ ਹਥਿਆਰ ਰੱਖੋ ਘਰਾਂ ਦੇ ਅੰਦਰ, ਨਹੀਂ ਤੇ ਉਹ ਦਿਨ ਦੂਰ ਨਹੀਂ ਇਹਨਾਂ ਚੁਰਾਸੀ ਤੋਂ ਬਦਤਰ ਤੁਹਾਡੀ ਹਾਲਤ ਕਰਨੀ ਹੈ। ਤਗੜੇ ਹੋਵੋ, ਵੱਧ ਤੋਂ ਵੱਧ ਪੜ੍ਹਾਈ ਕਰੋ, ਇੰਟੈਲੀਜੈਂਟ ਬਣੋ, ਇਹਨਾਂ ਦੇ ਵਿੱਚ ਵੜੋ ਔਰ ਇਹਨਾਂ ਨੂੰ ਦੱਸੋ ਕਿ ਗੁਰੂ ਦਾ ਕੁੰਡਲੀਆ ਵੀਰ ਖਾਲਸਾ ਦੇ ਜਿਉਂਦਾ ਹੈ। ਇਸ ਕਰਕੇ ਬੇਨਤੀ ਕਰਨੀ ਚਾਹੁੰਦਾ, ਮਰਦੇ ਮੁਜਾਹਿਦ ਨੇ ਆਖਿਆ, ਕਲਗੀਧਰ ਪਾਤਸ਼ਾਹ ਮਹਾਰਾਜ ਨੇ, ਉਹਨੇ ਆਖਿਆ, ਜੇ ਸਾਨੂੰ ਤੁਸੀਂ ਹੱਕ ਪਿਆਰ ਨਾਲ ਮੰਗਿਆ ਨਹੀਂ ਦਿੰਦੇ, ਤੇ ਫਿਰ ਹੱਕ ਸਾਨੂੰ ਲੈਣੇ ਆਉਂਦੇ ਨੇ। ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ। ਕਲਗੀਧਰ ਪਾਤਸ਼ਾਹ ਕਹਿੰਦੇ, ਜੇ ਪਿਆਰ ਨਾਲ ਤੂੰ ਮੰਗਿਆ ਹੱਕ ਨਹੀਂ ਨਾ ਦਿੰਦੀ, ਤੇ ਫਿਰ ਸਾਨੂੰ ਬਾਗੀ ਹੋਣਾ ਪਏਗਾ। ਸਰਕਾਰ ਉਹਨੂੰ ਕਹਿੰਦੀ ਹੈ ਬਾਗੀ ਹੈ, ਪਰ ਬਾਗੀ ਹੋਣਾ ਹੱਕ ਤੇ ਸੱਚ ਦੀ ਆਵਾਜ਼ ਚੁੱਕਣਾ ਹੈ।
Subscribe to One India channel and never miss an update.